ਇਸ ਵੇਲੇ ਦੀ ਵੱਡੀ ਖਬਰ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ, ਮੋਹਾਲੀ ਜ਼ਿਲ੍ਹੇ ਦੇ ਪਿੰਡ ਤੀੜੇ ਦੀ ਹੈ, ਜਿੱਥੇ ਕਿ ਇੱਕ ਸਿਲੰਡਰ ਫਟਣ ਦੇ ਨਾਲ ਵੱਡਾ ਨੁਕਸਾਨ ਹੋ ਗਿਆ ਹੈ। ਮੋਹਾਲੀ ਜ਼ਿਲ੍ਹੇ ਦਾ ਪਿੰਡ ਤੀੜਾ ਹੈ, ਜਿੱਥੇ ਥੋੜ੍ਹੀ ਦੇਰ ਪਹਿਲਾਂ ਇੱਕ ਵੱਡਾ ਬਲਾਸਟ ਹੋਇਆ ਸਿਲੰਡਰ ਦਾ, ਜਿਸ ਦੇ ਨਾਲ ਵੱਡਾ ਨੁਕਸਾਨ ਹੋ ਗਿਆ। ਸੋ ਇੱਕ ਵੱਡੀ ਬਿਲਡਿੰਗ ਜੋ ਢਹਿ ਢੇਰੀ ਹੋ ਗਈ ਹੈ। ਦੇ ਨਿਵਾਸੀ ਇੱਥੇ ਮੌਜੂਦ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਬਾਈ।
ਧਮਾਕਾ ਜੀ ਬਹੁਤ ਤੇਜ਼ ਹੋਇਆ। ਸਾਡਾ ਘਰ ਪਿੰਡ ਦੇ ਸੈਂਟਰ ਦੇ ਵਿੱਚ ਹੈ ਜੀ, ਤੇ ਉੱਥੇ ਤੱਕ ਇਹਦੀ ਆਵਾਜ਼ ਗਈ ਹੈ ਜੀ, ਬਹੁਤ ਗੂੰਜ, ਇਦਾਂ ਲੱਗਿਆ ਜੀ ਬਹੁਤ ਵੱਡਾ ਧਮਾਕਾ ਹੋਇਆ ਕੁਝ। ਫਿਰ ਆ ਕੇ ਦੇਖਿਆ ਜੀ, ਇੱਥੇ ਬੰਦੇ ਫੱਟੜ ਪਏ ਸੀਗੇ। ਇੱਕ ਤਾਂ ਬੰਦੇ ਨੂੰ ਲੈ ਕੇ ਗਏ ਉਦੋਂ ਹੀ, ਤੇ ਦੋਵਾਂ ਨੂੰ ਹੋਰ ਵਿੱਚੋਂ ਕੱਢਿਆ ਤੇ ਕੁਝ ਸਿਲੰਡਰ ਬਲ ਵੀ ਰਹੇ ਸੀ, ਉਹਨਾਂ ਨੂੰ ਫਿਰ ਬੁਝਾਇਆ ਪਹਿਲਾਂ ਪਾਣੀ ਗੇਰ ਕੇ, ਬੋਰੀ ਗੇਰ ਕੇ।
ਤੇ ਕਿੰਨੇ ਬੰਦੇ ਲੱਗਦਾ ਵੀ ਕਿੰਨੇ ਬੰਦੇ ਅੰਦਰ ਸੀ?
ਤਿੰਨ ਸੀਗੇ ਜੀ। ਤਿੰਨ ਤੋਂ ਚਾਰ ਸੀਗੇ ਬੰਦੇ ਜਿਹੜੇ ਅੰਦਰ ਸੀਗੇ। ਉਹਨਾਂ ਚੋਂ ਇੱਕ ਤਾਂ ਜ਼ਿਆਦਾ ਫੱਟੜ ਸੀਗਾ, ਸੀਰੀਅਸ ਸੀਗਾ ਤੇ ਜ਼ਿਆਦਾ ਫੱਟੜ ਸੀਗਾ, ਦੋ ਘੱਟ ਸੀਗੇ।
ਹਾਂਜੀ ਹਾਂ, ਇੱਕ ਤਾਂ ਜ਼ਿਆਦਾ ਫੱਟੜ ਹੈ, ਦੋ ਥੋੜਾ ਠੀਕ ਹੈ, ਹਾਲਤ ਠੀਕ ਹੈ। ਹਾਂਜੀ ਹਾਂ।
ਉਹ ਬੰਦੇ ਜੋ ਇੱਥੇ ਰਹਿੰਦੇ ਸੀ, ਉਹ ਕੀ ਕਰਦੇ ਸੀ? ਇਹ ਘਰ ਸੀ, ਕੀ ਸੀ ਇਹ?
ਇਹ ਐਕਚੁਅਲੀ ਆਪਣਾ ਗੋਦਾਮ ਹੈ, ਇਹ ਆਪਣਾ ਬੰਦੇ ਦਾ ਆਪਣਾ ਕੈਟਰਿੰਗ ਵਗੈਰਾ, ਟੋਟੀ ਟੈਂਟ ਟੁੰਟ ਦਾ ਕੰਮ ਹੈ। ਵਿਆਹ ਸ਼ਾਦੀਆਂ ਦੇ ਇੱਥੇ ਕੂਲਿੰਗ ਵਗੈਰਾ, ਹੀਟਰ ਜਿਹੜੇ ਬੜੇ ਏਸੀ ਵਗੈਰਾ, ਉਹ ਉਹਨਾਂ ਦਾ ਕੰਮ ਸੀਗਾ। ਰਿਪੇਅਰਿੰਗ ਰਪੂਰਿੰਗ ਕਰਦੇ ਰਹਿੰਦੇ ਸੀਗੇ। ਸ਼ਾਇਦ ਉਹਦੇ ਕਰਕੇ ਰਿਪੇਅਰਿੰਗ ਰਪੂਰਿੰਗ ਕਰਦੇ ਤੇ ਸ਼ਾਇਦ ਸਿਲੰਡਰ ਉਸ ਤਰੀਕੇ ਸਿਲੰਡਰ ਸੁਲੰਡਰ ਫਟਿਆ ਏ।
ਵੀ ਭਰਦੇ ਸੀਗੇ ਜੀ ਏਸੀਆਂ ਦੇ
ਹਾਂ, ਕੈਟਰਿੰਗ ਦਾ ਕੰਮ ਸੀਗਾ ਇਹਨਾਂ ਦਾ। ਹਾਂਜੀ ਹਾਂ।
ਜੋ ਬੰਦੇ ਇੱਥੇ ਰਹਿੰਦੇ ਸੀ, ਉਹ ਇੱਥੇ ਪਿੰਡ ਦੇ ਸੀ ਕਿ ਕੋਈ ਬਾਹਰ ਸੀ?
ਨਹੀਂ ਨਹੀਂ, ਉਹ ਬਾਹਰ ਦੇ ਹੀ ਸੀਗੇ ਬੰਦੇ। ਅੱਗੇ ਜੋ ਮਾਲਕ ਉਹ ਲੇਬਰ ਰੱਖੀ ਹੁੰਦੀ, ਉਹ ਲੇਬਰ ਵਾਲੇ ਬੰਦੇ ਸੀਗੇ।
ਬਹੁਤ ਆ, ਇੱਕ ਐ ਖਿੱਲਾ ਵਾਂਗੂ ਖਿੰਡਿਆ ਇੱਕ ਲੱਤ। ਉਹ ਉੱਥੇ ਖੜਿਆ ਸੀ, ਉਹ ਗੇਟ ਉਹ ਮੂਹਰੇ ਗਿਰਿਆ ਜੀ ਸਾਹਮਣੇ। ਇੱਕ ਲੱਤ ਬਲਾਸਟ ਹੋਣੇ ਕਰਕੇ ਨਾ ਸਾਰੇ ਜਿਸ ਤਰ੍ਹਾਂ ਭਈਆ ਅੰਦਰ ਦੇ ਨੱਠਿਆ, ਪਾਗਲ ਹੋਇਆ ਵਾ ਜੇ ਬਾਹਰ ਆਇਆ ਉਹ। ਇੱਕ ਤਾਂ ਠੀਕ ਨਿਕਲ ਆਇਆ, ਦੂਸਰਾ ਉਹਦੇ ਨਾਲ ਖੂਨੇ ਖੂਨ ਹੋਇਆ ਵਾ, ਤੀਸਰਾ ਤਾਂ ਡੈਡ ਏ, ਜਿਹਨੂੰ ਚੱਕ ਚੱਕ ਕੇ ਕੱਢ ਕੇ ਬਾਹਰ ਲੈ ਕੇ ਗਏ ਉਹ। ਬਹੁਤ ਬੁਰੀ ਤਰ੍ਹਾਂ ਹਾਲਤ ਮਾ ਨਿਕਲੇ ਬੰਦੇ ਤਿੰਨ।
ਦੱਸਿਆ ਜਾਏ ਵੱਡਾ ਨੁਕਸਾਨ ਹੋ ਗਿਆ। ਸੋ ਪ੍ਰਸ਼ਾਸਨ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਮੁੱਲਾਂਪੁਰ ਤੋਂ ਐਸਐਚਓ ਸਤਿੰਦਰ ਸਿੰਘ ਜੀ ਸਾਡੇ ਨਾਲ ਹੈ। ਸਰ, ਅੱਜ ਇੱਥੇ ਸਿਲੰਡਰ ਫਟਿਆ, ਕੀ ਨੁਕਸਾਨ ਹੋਇਆ ਤੇ ਕਿੰਨੇ ਬੰਦੇ ਸੀ ਇੱਥੇ?
ਨੁਕਸਾਨ ਦਾ ਹਾਲੇ ਕਲੀਅਰ ਨਹੀਂ ਆ ਜੀ, ਸਿਲੰਡਰ ਫਟਿਆ, ਸਾਡੇ ਕੋਲ ਇੰਟੀਮੇਸ਼ਨ ਆਈ ਸੀ, ਅਸੀਂ ਮੌਕੇ ਤੇ ਆ ਗਏ ਆ ਤੇ ਇੱਥੇ ਉਹੀ ਵੈਰੀਫਾਈ ਕਰ ਰਹੇ ਆ। ਵੈਰੀਫਾਈ ਕਰਕੇ ਜੋ ਵੀ ਹਾਲਾਤ ਨੇ ਤੁਹਾਨੂੰ ਦੱਸੇ ਜਾਣਗੇ ਸਾਰੇ। ਇਹ ਸਾਰਾ ਵੈਰੀਫਾਈ ਕਰ ਰਹੇ ਆ ਨਾ ਜੀ। ਇਹ ਤਾਂ ਫਿਲਹਾਲ ਜਿਹੜੀ ਪ੍ਰਾਈਮਾ ਇਨਵੈਸਟੀਗੇਸ਼ਨ, ਉਹ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਗੋਡਾਊਨ ਸੀਗਾ, ਕੋਈ ਚੰਡੀਗੜ੍ਹ ਦੇ ਬੰਦੇ ਆ, ਉਹਨਾਂ ਨੇ ਗੋਡਾਊਨ ਇਹ ਪਿੰਡ ਤੋਂ ਬੰਦੇ ਤੋਂ ਜ਼ਮੀਨ ਲਈ ਸੀ, ਉਹਦਾ ਗੋਡਾਊਨ ਬਣਾਇਆ ਹੋਇਆ ਸੀਗਾ। ਉਹ ਕੇਟਰਿੰਗ ਦਾ ਕੰਮ ਕਰਦੇ ਨੇ, ਉਹਨਾਂ ਦਾ ਕੇਟਰਿੰਗ ਦਾ ਸਮਾਨ ਪਿਆ ਸੀ ਅੰਦਰ।
ਕਿੰਨੇ ਬੰਦੇ ਤੇ ਜੀ ਇੱਥੇ ਅੰਦਰ?
ਉਹ ਕਲੀਅਰ ਕਰ ਰਹੇ ਆ ਜੀ।
ਅੱਛਾ।
ਇਹਦਾ ਵੀ ਉਹ ਪਤਾ ਕਲੀਅਰ ਕਰ ਰਹੇ ਆ ਜੀ। ਬੰਦੇ ਦੋ ਇੰਜਰਡ ਹੋਏ ਨੇ, ਤਿੰਨ, ਉਹ ਹਸਪੀਟਲ ਲੈ ਕੇ ਗਏ ਨੇ ਜੀ।
ਬਿਲਕੁਲ ਜੀ, ਤੁਸੀਂ ਵੇਖ ਸਕਦੇ ਹੋ ਕਿ ਵੱਡੀ ਬਿਲਡਿੰਗ ਦਾ ਵੱਡਾ ਨੁਕਸਾਨ ਹੋਇਆ ਹੈ। ਸਾਡੇ ਨਾਲ ਐਸਐਚਓ ਸਤਿੰਦਰ ਸਿੰਘ ਮੁੱਲਾਂਪੁਰ ਥਾਣੇ ਤੋਂ ਜੀ।